ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਅੱਜ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ, ਵੇਖ ਗਿਆ ਵੀਰ ਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ ਫਿਰ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂ, ਤੇ ਫੋਨ ਨੰਬਰ ਬੋਲ ਦਿਓ ਕਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਆ, ਅੱਜ ਤਿੰਨ ਹੀ ਪਾਉਣੀਆਂ ਫਿਰ?
ਹਾਂਜੀ, ਅੱਜ ਤਿੰਨ, ਇੱਕ ਵੈੜ ਵੇਗੀ ਹੈ ਵਿੱਚੋਂ ਇਹਦੇ।
ਅੱਛਾ, ਠੀਕ ਆ, ਇਨ
ਹਾਂਜੀ, ਤਿੰਨਾਂ ਚੋਂ। ਹਾਂਜੀ, ਵੈੜਾਂ ਚਾਰ ਹੀ, ਇੱਕ ਵੀਰ ਲੈ ਗਿਆ ਇੱਥੇ ਲਾਗੇ ਆਪਣੇ।
ਠੀਕ ਠੀਕ ਆ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ ਤੋਂ ਹੀ ਆਪਾਂ ਕਰਨੀ, ਥਾਣੇ ਤੇ ਲਾਗੇ ਤਾਂ ਦੇਖ ਸਕਦੇ ਜੇ।
ਥਣ ਬਹੁਤ ਸੋਹਣਾ ਲੱਗਾ ਵੀਰ ਜੀ, ਚਵਾ ਚਵੂ ਬਹੁਤ ਸੋਹਣਾ। ਬਾਕੀ ਹੈ ਵੀਰ ਜੀ ਇਹ ਵੀ ਠੰਡੀ ਧੀਰੀ ਹੈ ਵੈੜ, ਭਾਵੇਂ ਛੋਟਾ ਜਿਹਾ ਬੱਚਾ ਚੋਲੇ ਜੰਜ ਮਰਜੀ ਆ, ਠੰਡੀ ਬਹੁਤ ਜ਼ਿਆਦੀ ਹੈ
ਠੀਕ ਆ। ਬਾਕੀ ਇਹ ਆ ਕਿ ਜਿਹੋ ਜਿਹੀ ਗਾਂ ਵਾ ਉਹੋ ਜਿਹੀ ਸਾਂਭੀ ਨਹੀਂ ਆ ਕਿਸੇ ਨੇ, ਹਨਾ?
ਵੀਰ ਜੀ। ਤੁਹਾਨੂੰ ਵੀ ਪਤਾ ਸਾਂਭੀ ਹੁੰਦੀ ਨਾ ਤੇ ਵੱਛੀ ਹੈਗੀ ਸੀ ਪੰਤਾਲੀ ਪੰਜਾਹ ਹਜ਼ਾਰ ਦੀ, ਪਰ ਹੁਣ ਆਪਾਂ ਜਾਇਜ਼ ਹੀ ਦੇ ਦੇਣੀ ਇਹ ਵੀ।
ਹਾਂਜੀ ਹਾਂਜੀ। ਕਿੰਨੇ ਦੀ?
ਚਲੋ ਮਾੜੀ ਤੋਰ ਕੇ ਵਿਖਾ ਦੀ, ਫੇਰ ਹੀ ਮੁੱਲ ਕਰਦੇ ਆਂ।
ਚਲੋ ਪਹਿਲਾਂ ਤੋਰ ਦਈਏ। ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਵੀਰ ਜੀ ਕੋਈ ਗਿਆਰਾਂ ਕਿਲੋ ਹੋਊਗਾ ਪੂਰਾ ਕੰਡੇ ਵਾਲਾ।
ਅੱਛਾ,
ਹਾਂਜੀ, ਭਾਈ ਅੱਧਾ ਕਿਲੋ ਘੱਟ ਹੋ ਜੇ, ਆਪਾਂ ਕਹਿ ਨਹੀਂ ਸਕਦੇ ਗਿਆਰਾਂ ਕਿਲੋ।
ਠੀਕ ਆ।
ਹਾਂਜੀ, ਵਿਖਾਵਾ ਬਾਰਾਂ ਕਿਲੋਆਂ ਦਾ ਵੱਛਾ ਜੇ ਮਗਰ ਇਹਦੇ ਵਿੱਚ ਜੀ।
ਤੇ ਆ ਬੱਚਾ ਪਿੱਛੋਂ ਜਿੱਥੋਂ ਆਈ ਸਾਂਭ ਵਾਹਵਾ ਹੀ ਕਰਦੇ ਰਹੇ ਆ।
ਹਾਂਜੀ ਹਾਂਜੀ, ਸਾਂਭ ਘੱਟ ਹੀ ਹੋਈ ਆ, ਵੇਖੋ ਗੋਹਾ ਗੋਹਾ ਕੰਜ ਲਾਇਆ। ਹਾਂਜੀ ਹਾਂਜੀ।
ਠੀਕ ਹੈ, ਚਲੋ ਤੋਰੋ ਹਾਂ ਇੱਕ ਵਾਰੀ।
ਬਾਕੀ ਵੀਰ ਜੀ ਗਾਂ ਤੇ ਬਹੁਤ ਦੁੱਧ ਵਾਲੀ ਆ, ਬਾਕੀ ਇਹ ਵੀ ਸਾਂਭੀ ਨਹੀਂ ਆ, ਰੰਗ ਰੰਗ ਵੇਖੋ ਕਿੱਡੀ ਜਾਤ ਬਰੀਡ ਚ ਹੈ ਗਾਂ, ਇਹ ਵੀ ਥੋੜੀ ਸਾਂਭੀ ਘੱਟ ਆ।
ਹਾਂਜੀ, ਬਾਕੀ ਕਈ ਵਾਰੀ ਚੀਜ਼ ਚੰਗੀ ਹੁੰਦੀ ਤੇ ਪਰ ਸਾਂਭੀ ਨਹੀਂ ਜਾਂਦੀ।
ਉਹ ਵੀਰ ਜੀ ਤੁਹਾਨੂੰ ਪਤਾ ਸਾਂਭੀ ਹੁੰਦੀ, ਗੋਲ ਗਾਲ ਲੱਗਣੀ, ਸੋਹਣੀ ਲੱਗਣੀ ਹਰ ਇੱਕ ਨੂੰ।
ਹਾਂਜੀ ਹਾਂਜੀ।
ਹਾਂਜੀ, ਇਹ ਵੀ ਚਲੋ ਦੇ ਦੀਦਾ ਭੈਣ ਭਰਾਵਾਂ ਨੂੰ ਵਧੀਆ ਮਾਲ ਭਾ ਪੜਤੇ ਨਾ ਦੇ ਦੀਦਾ। ਚਲੋ ਇਹ ਵੀ ਰਾਜੀ ਹੋਣ ਲੱਗਿਆ ਕਿਹੜਾ ਟਾਈਮ ਲੱਗਦਾ, ਪੰਦਰਾਂ ਦਿਨਾਂ ਹੀ ਸੇਵਾ ਕਰਨ ਵਾਲਾ ਬੰਦਾ ਹੋਣਾ ਚਾਹੀਦਾ, ਪੰਦਰਾਂ ਦਿਨਾਂ ਹੀ ਡੰਗਰ ਵੀਹਾਂ ਦਿਨਾਂ ਹੀ ਰਾਜੀ ਕਰ ਦਿੰਦਾ, ਰੁੱਖ ਪੰਦਰ ਬਲਦਾ ਦਿੰਦਾ।
ਤੇ ਇਹਦਾ ਕਿੰਨਾ ਮੁੱਲ ਜੇ ਫਿਰ?
ਮੁੱਲ ਇਹਦਾ ਵਿੱਚ ਜੀ ਭਾਵੇਂ ਚਾਲੀ ਹਜ਼ਾਰ ਕਰਾਈਓ, ਪੈਂਤੀ ਹਜ਼ਾਰ ਦੀ ਦੇ ਦਈਏ।
ਪੈਂਤੀ ਹਜ਼ਾਰ ਦੀ।
ਹਾਂਜੀ,
ਵਿੱਚੋਂ ਕਰਦੀ ਛੋਟ ਛਾਟ ਹੋਰ
ਵਿੱਚੋਂ ਮੌਕੇ ਤੇ ਕੋਈ ਨਹੀਂ ਕਰ ਦਾਂਗੇ, ਫੋਨ ਲਾਵੇ ਕੋਈ ਨਹੀਂ, ਮੌਕੇ ਤੇ ਕਰ ਦਾਂਗੇ।
ਕੋ ਫੋਨ ਲਾਵੇ ਖੋਲਾ ਕਰ ਦੋਗੇ ਮਾਨ?
ਬਾਕੀ ਵੀਰ ਜੀ ਬਾਜ਼ਾਰ ਦੇ ਹਿਸਾਬ ਨਾਲ ਬਹੁਤ ਵਧੀਆ ਮੁੱਲ ਕੀਤਾ ਜੇ, ਬਾਕੀ ਨਹੀਂ ਜੇ ਬਾਹਰੋਂ ਮਾਲ ਬਹੁਤ ਜ਼ਿਆਦਾ ਘੱਟ ਮਿਲਦੇ ਆ ਜੇ ਬਾਹਰੋਂ, ਜੇ ਹੈਗਾ ਵਾ ਕਿਸੇ ਕੋ ਤੇ ਮੁੱਲ ਵੀਰ ਭਰਾ ਬਹੁਤ ਕਰਦੇ ਬਾਹਰ।
ਠੀਕ ਆ, ਠੀਕ ਹੈ, ਠੀਕ ਆ।
ਹਾਂਜੀ, ਇਹ ਗੱਬਣ ਵੱਛੀ ਵੀਰ ਜੀ, ਦੋ ਦੰਦ ਮੂੰਹ, ਇਹ ਆਪਣਾ ਭਰਾ ਆ ਫਿਰੋਜ਼ਪੁਰ ਦਾ, ਉਹਨੇ ਲਈ ਆ ਵੱਛੀ ਇਹ।
ਤੇ ਆ ਗੱਬਨ ਜੇ? ਸੂਆ ਪਹਿਲਾ? ਅੱਛਾ ਅੱਛਾ, ਇਹ ਵੇਗੀ ਆ।
ਹਾਂਜੀ, ਇਹ ਵੇਚੀ ਹੈ।
ਠੀਕ ਆ,
ਹਾਂਜੀ, ਠੰਡੀ ਧੀਰੀ ਵੀਰ ਜੀ ਵੱਛੀ ਬਹੁਤ ਆ, ਹੈ ਵੀ ਪਹਿਲਾ ਸੂਆ ਵੇਖੋ।
ਠੀਕ ਆ। ਇਹ ਆਉਣ ਤੋਂ ਪਹਿਲਾਂ ਹੀ ਜਿਹੜੀ ਆ ਇਹ ਫਰੋ ਫਿਰੋਜ਼ਪੁਰ ਜਾਣੀ ਆ ਇਹ।
ਹਾਂਜੀ, ਪਹਿਲਾਂ ਨਾ ਪਹਿਲਣ ਵੱਛੀ ਆ, ਪਿਓਰ ਦੋ ਦੰਦ ਆ ਵੀਰ ਜੀ, ਪਿਓਰ ਦੋ ਦੰਦ।
ਠੀਕ ਆ, ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ।
ਆਹ ਵੇਖੋ, ਤਿੰਨਾਂ ਸਾਲਾਂ ਦੀ ਵੱਛੀ ਵੀਰ ਜੀ ਹੋਈ ਹੈ ਜੀ। ਹਾਂਜੀ, ਪਿਓਰ ਦੋ ਦੰਦ।
ਬੰਦ ਫਿਰ ਇਹਨਾਂ।
ਬੜੀ ਵਿਖਾ ਦੀ
ਚਲੋ ਦਿਖਾ ਹੀ ਦੋ ਫਿਰ। ਬਾਕੀ ਜਿੰਨਾ ਵੀਰਾਂ ਨੇ ਲਈ ਆ ਉਹ ਵੀ ਚੰਗੀ ਤਰ੍ਹਾਂ ਤੋਰਾ ਤੋਰਾ ਵੇਖ ਲੈਣਗੇ ਇਹਦਾ। ਅੱਜ ਲੈ ਆਓ ਜੀ।
ਜਰਸੀ ਵੀਰ ਜੀ, ਥੋੜੀ ਜਾਂਦੀ ਬਲੈਕ ਕਲਰ 'ਚ। ਹਾਂਜੀ,
ਬਾਕੀ ਦੋ ਦੰਦ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ ਤੇ ਬੋਡੀ weight ਵੀ ਚੰਗਾ, ਸਾਂਭੀ ਸਾਂਭੀ ਚੰਗੀ, ਅਜੇ ਤਿਆਰ ਹੋਣੀ ਆ ਇਹ।
ਹਜੇ ਤੇ ਵੀਰ ਜੀ ਬਾਨੀ ਆ ਵੱਛੀ ਤੇ, ਹਜੇ ਤੇ ਪੂਰੀ ਤਿਆਰ ਹੋਣੀ ਆ ਵੱਛੀ। ਜਿਹੜੇ ਵੀਰ ਨੂੰ ਇਹ ਵੈੜ ਦਿੱਤੀ ਆ ਨਾ, ਉਹ ਵੀਰ ਨੂੰ ਆਪਾਂ ਵੈੜ ਗੱਭਣ ਦਿੱਤੀ ਸੀ ਅੱਜ ਤੋਂ ਕੋਈ ਪੰਜੀ ਕੁ ਦਿਨ ਪਹਿਲਾਂ, ਤੇ ਦਸਾਂ ਦਿਨਾਂ ਦੀ ਵੀਰ ਜੀ ਉਹ ਵੀਰ ਨੂੰ ਕੱਚੀ ਕਰਕੇ ਦਿੱਤੀ ਸੀ ਵੈੜ।
ਹਾਂਜੀ ਹਾਂਜੀ
ਚਲੋ ਵੀਰ ਨੇ ਵੇਖ ਹੀ ਲੈਣੀ ਆ ਵੀਡੀਓ।
ਹਾਂਜੀ
ਆਪਾਂ ਦਿੱਤੀ ਸੋਲਾਂ ਸਤਾਰਾਂ ਕਿਲੋ ਕਰਕੇ ਵੈੜ, ਇਹ ਵੇਲੇ ਉਹਦੇ ਘਰ ਤੇਈ ਕਿਲੋ ਦੁੱਧ ਆ ਵੈੜ ਥੱਲੇ।
ਹਾਂਜੀ। ਅੱਛਾ, ਠੀਕ ਹੈ।
ਹਾਂਜੀ, ਤੇ ਤੇਈ ਕਿਲੋ ਵੀਰ ਕਢਾਉਂਦੇ ਆਪਣੀ ਸੇਵਾ ਦੇ ਸਿਰ ਤੇ, ਸਾਂਭ ਉਹਨਾਂ ਦੀ।
ਉਹ ਤੇ ਚਲੋ ਸਾਂਭ ਆ ਉਹਨਾਂ ਦੀ।
ਹਾਂਜੀ, ਤੇ ਆਪਾਂ ਤੇ ਆਈਡੀਆ ਦੱਸਿਆ, ਆਈਡੀਆ ਦੱਸੀਦਾ ਵਾ, ਅੰਦਾਜ਼ਾ ਹੀ ਗਾਹਕ ਨੂੰ ਦੱਸੀਦਾ ਵਾ, ਤੇ ਤੁਹਾਨੂੰ ਪਤਾ ਸੇਵਾ ਦੇ ਨਾਲ ਪਤਾ ਹੀ ਕੋਈ ਨਹੀਂ ਵੀ ਕਿਆ ਨੂੰ ਡੰਗਰ ਨੇ ਦੁੱਧ ਕੱਢ ਦੇਣਾ।
ਹਾਂਜੀ ਹਾਂਜੀ, ਅੰਦਾਜ਼ਾ ਹੀ ਹੁੰਦਾ ਵਾ।
ਹਾਂਜੀ, ਉਹ ਚਾਰ ਦੰਦ ਸੀ ਵੀਰ ਜੀ ਵਛੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਇਹ ਇਹ ਦੋ ਦੰਦ ਆ, ਉਹ ਚਾਰ ਦੰਦ ਆ।
ਠੀਕ ਆ,
ਇਹ ਵੀ ਜੋੜਾ ਉਹ ਵੀਰ ਦਾ ਵਧੀਆ ਬਣ ਗਿਆ ਬਣ ਗਿਆ ਹੁਣ।
ਠੀਕ ਹੈ।
ਹਾਂਜੀ ਹਾਂਜੀ,
ਹਾਂਜੀ ਹਾਂਜੀ। ਤੇ ਆ ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਵੀਰ ਜੀ ਦੁੱਧ ਛੇ ਕਿਲੋ ਹੋਊਗਾ।
ਛੇ ਕਿਲੋ ਹੀ ਆ।
ਹਾਂਜੀ, ਇਹਦੇ ਮਗਰ ਬੱਚਾ ਹੈ।
ਤੇ ਆ ਬੱਚਾ ਇਹਦੇ ਮਗਰ। ਠੀਕ ਹੈ, ਤੋਰੋ ਹੈ ਕਰੀ। ਬਾਕੀ ਦਰਮਿਆਨੀ ਜੀ ਗਾਂ ਵਾ।
ਬਾਕੀ ਵੀਰ ਜੀ ਆ ਨਾ ਐ ਲੱਗਦਾ ਜੰਜ ਵੀ ਵੀਡੀਓ ਤੇ ਵੀ ਜੰਜ ਆ ਫੈਂਸੀਆਂ ਫੂਸੀਆਂ ਜਿਹੀਆਂ ਹੁੰਦੀਆਂ, ਉਸ ਤਰ੍ਹਾਂ ਰੰਗ ਹੀ ਦਾ ਇੰਜ ਦਾ ਵਾ।
ਇਹ ਉਤਰਾ ਰੰਗ ਹੀ ਇਹਦਾ ਇਹੋ ਜਿਹਾ,
ਆਹ ਵੇਖੋ ਰੰਗ ਹੀ ਦਾ ਵੀਰ ਜੀ।
ਇਹ ਵਾਲ ਹੀ ਇਹਦੇ ਇਹੋ ਜਿਹੇ ਆ।
ਹਾਂਜੀ ਹਾਂਜੀ, ਵਾਲ ਹੀ ਦੇਖੋ ਜੀ, ਰੰਗ ਹੀ ਇੰਜ ਦਾ।
ਚਲੋ ਤੋਰੋ।
ਬਾਕੀ ਐ ਪੂਰੀ ਪਿੰਡਿਓਂ ਸਾਫ਼ ਹੈਗਾ। ਬਾਕੀ ਵੀਰ ਜੀ ਥਣ ਥੁਣ ਬਹੁਤ ਸੋਹਣਾ ਲੱਗਾ।
ਅੱਜ ਗਾਵਾਂ ਵੀਰ ਜੀ ਉਹਨਾਂ ਕੋਲ ਇਹੋ ਜਿਹੀਆਂ ਕਿ ਜਿਹੜੀਆਂ ਪਿੱਛੋਂ ਘੱਟ ਸਾਂਭ ਤੇ ਆਈਆਂ ਵਾ, ਜੇ ਗਾਂ ਕੋਈ ਸਾਂਭ ਲੂਗਾ ਤੇ ਦੁੱਧੋਂ ਵੱਧ ਵੀ ਸਕਦੀਆਂ। ਬਾਕੀ ਖੜਨੀਆਂ ਤੁਸੀਂ ਆਪਣੀ ਸਮਝਣਾ ਵਾ, ਆਪਣੀ ਜ਼ਿੰਮੇਵਾਰੀ ਤੇ।
ਮਾਲ ਹੀ ਵੀਰ ਜੀ ਉਹ ਆ ਜਿਹੜਾ ਪਿੱਛੋਂ ਸਾਂਭਣ ਵਾਲਾ ਵਾ, ਫੇਰ ਹੀ ਦੁੱਧੋਂ ਅਗਲੇ ਦੇ ਘਰ ਜਾ ਕੇ ਵਧੂਗਾ। ਜੇ ਪਿੱਛੋਂ ਕਿਸੇ ਨੇ ਸਾਂਭਿਆ ਤੇ ਦੁੱਧੋਂ ਕੀ ਅਗਲੇ ਦੇ ਘਰ ਜਾ ਕੇ ਵਧਣਾ ਉਹਨੇ।
ਹਾਂਜੀ,
ਹਾਂਜੀ,
ਚਲੋ ਲੈ ਜਾ,
ਮਾੜਾ ਜਿਹਾ ਵੀਰ ਜੀ ਬੱਚਾ ਲਵਾ ਕੇ ਧਾਰਾ ਮਰਾ ਲਈਏ।
ਚਲੋ ਦਿਖਾ ਦਿਓ ਫਿਰ। ਉਹ ਤਰ੍ਹਾਂ ਠੰਡੀ ਤੇਰੀ ਆ,
ਠੰਡੀ ਧੀਰੀ ਵੀਰ ਜੀ,
ਇੱਕ ਵਾਰੀ ਚਵਾ ਤੁਹਾਨੂੰ ਦਿਖਾ ਦਿੰਦੇ ਆ। ਕਈ ਵਾਰੀ ਇਹੋ ਜਿਹੀਆਂ ਗਰਮ ਹੁੰਦੀਆਂ ਵਾ। ਇਹ ਆ ਕਿ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਵਧੀਆ ਵਧੀਆ ਵੀਰ ਜੀ, ਚਾਹ ਪਾਣੀ ਵਧੀਆ।
ਹੋਰ ਪ੍ਰੇਮ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ।
ਵਧੀਆ ਵਧੀਆ ਜੀ।
ਹਾਂਜੀ।
ਬਾਕੀ ਹੈਗੀ ਠੰਡੀ ਧੀਰੀ ਆ।
ਐਂ ਜੀ ਵੀਰ ਜੀ, ਰੱਸੀ ਪਾ ਕੇ ਨਾ, ਪਤਾ ਕੀ ਆ, ਮਾਲ ਆਪਣੇ ਕੋਲ ਥੋੜਾ ਜਾਂਦਾ ਜ਼ਿਆਦਾ, ਵੀਡੀਓ ਫਿਰ ਲੰਮੀ ਹੋ ਜਾਂਦੀ ਆ।
ਹਾਂਜੀ।
ਅੱਜ ਗਾਵਾਂ ਆਪਣੇ ਕੋਲ ਹੈਗੀਆਂ ਥੋੜੀਆਂ ਤਿੰਨ, ਤੇ ਮੈਂ ਕਿਹਾ ਚੱਲ ਧਾਰਾ ਮਰਵਾ ਦਿੰਦੇ ਆ, ਵੀਰ ਭਰਾ ਆਖ ਦਿੰਦੇ ਆ ਵੀ ਚਵਾ ਚਵੂ ਮਾੜਾ ਜਿਹਾ ਵਿਖਾ ਦਿਆ ਕਰੋ।
ਹਾਂਜੀ, ਠੀਕ ਆ,
ਹਾਂਜੀ ਹਾਂਜੀ। ਥਣ ਥੁਣ ਵੇਖੋ ਕਿੱਡਾ ਸੋਹਣਾ ਬਣਾਇਆ ਵੈੜ ਨੂੰ।
ਠੀਕ ਆ।
ਹਾਂਜੀ,
ਆਹ ਦੇਖ ਸਕਦੇ ਇਹਦਾ ਚਵਾ ਇੱਕ ਦਿਖਾਈਏ ਵੀਰ ਜੀ ਚਵਾ ਇਹਦਾ,
ਚਵਾ ਵੀਰ ਜੀ ਬਹੁਤ ਸੋਹਣਾ ਲੱਗਾ।
ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ।
ਪਿਛਲੇ ਥਣਾਂ ਦਾ ਮਾੜਾ ਜਿਹਾ ਵਿਖਾ ਦੇ। ਠੀਕ ਹੈ ਵੀਰ ਜੀ।
ਠੀਕ ਹੈ ਜੀ।
ਮੋਟੇ ਥਣ ਦਾ ਤੁਹਾਨੂੰ ਪਤਾ ਉਤਰਾ ਚਵਾ ਚਵੂ ਬਹੁਤ ਸੋਹਣਾ ਹੁੰਦਾ। ਹਾਂਜੀ ਹਾਂਜੀ।
ਹਾਂਜੀ, ਆਹ ਥਣ ਵੀ ਤੇ ਚੰਗੀ ਤਰ੍ਹਾਂ ਲਾ ਕੇ ਤਾਂ ਦੇਖ ਸਕਦੇ ਜੇ।
ਥਣ ਵੇਖ ਲਓ ਮੜੇ।
ਜਾਂ ਖੋਲ ਦੋ ਰੱਸੀ ਤੇ ਫਿਰ। ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ, ਤੁਹਾਨੂੰ ਪਤਾ ਅੱਜ ਸੌ ਰੁਪਏ ਦੇ ਹਿਸਾਬ ਨਾਲ ਲਾ ਲਈਏ ਵੀ ਡੰਗਰ ਬੰਨ ਤੱਕ ਤੇ ਸਵਾਉਣ ਤੱਕ ਕਿੰਨਾ ਖਰਚਾ ਆ ਜਾਂਦਾ, ਅੱਜ ਸੌ ਰੁਪਏ ਦੇ ਹਿਸਾਬ ਨਾਲ ਲਾ ਲਈਏ।
ਹਾਂਜੀ। ਹਾਂਜੀ।
ਹਾਂਜੀ, ਤੇ ਇਹ ਵੀਰ ਜੀ ਆਪਾਂ ਮੁੱਲ ਦੇ ਹਿਸਾਬ ਨਾਲ ਵੀ ਨਹੀਂ ਦੇਣੀ ਉਹਦੇ ਤੇ, ਜਿੰਨਾ ਚਿਰ ਕਿਸੇ ਨੇ ਸਾਂਭੀ ਆ, ਬਣਾਈ ਆ, ਸਵਾਈ ਆ, ਆਪਾਂ ਜਾਇਜ਼ ਹੀ ਦੇ ਦੇਣੀ ਪੰਦਰਾਂ ਹਜ਼ਾਰ ਦੀ।
ਹਾਂਜੀ। ਹਾਂਜੀ। ਕਿੰਨੇ ਦੀ? ਪੰਦਰਾਂ ਹਜ਼ਾਰ ਦੀ।
ਹਾਂਜੀ, ਪੂਰੇ ਵੀਰ ਜੀ ਚੌਦਾਂ ਦੀ ਦੇ ਦਾਂਗੇ।
ਮੌਕੇ ਤੇ ਹੋਰ ਕਰ ਦੇਣਾ ਮਨ। ਅੱਛਾ, ਚੌਦਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਚੌਦਾਂ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ।
ਬਾਕੀ ਵੀਰ ਜੀ ਸੱਜਰ ਸੂਈ, ਇਹਦਾ ਕੀ ਮਾੜਾ, ਇਹਦੇ ਮਹੀਨਾ ਚੌਂਕੇ ਤੇ ਫੇਰ ਤੁਹਾਨੂੰ ਪਤਾ ਪੰਦਰਾਂ ਸੋਲਾਂ ਹਜ਼ਾਰ ਦੀ ਸਾਰੀਆਂ ਗਰਮੀਆਂ ਨੇ ਰਮਾਨ ਨਾਲ ਦੁੱਧ ਦਈ ਜਾਣਾ।
ਆਹ ਚਲੋ ਇਹ ਆ ਕਿ ਸਾਰੀਆਂ ਗਰਮੀਆਂ ਦੁੱਧ ਜਿਹੜਾ ਵਾ ਨਾ ਇਹੋ ਜਿਹਾ ਨਾ ਕੋਈ ਗਰਮੀ ਦੀ ਪਰਵਾਹ ਨਾ ਹੋਰ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।
ਬਾਕੀ ਨਾ ਇਹਨੂੰ ਗਰਮੀ ਦੀ ਪਰਵਾਹ ਨਾ ਠੰਡ ਦੀ ਪਰਵਾਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਤਸੱਲੀ ਕਰਕੇ ਆਪਣੀ ਵੇਸ ਚ ਆ ਕੇ ਖੜੇ ਜੀ। ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।